ਅਸੀਂ ਇਸ ਵਕਤ ਹੈ ਮਹਿਲਾ ਗਾਉਂ ਵਿੱਚ, ਅ, ਇਹ ਰੋਪੜ ਵਿੱਚ ਪੜਦਾ ਹੈ ਔਰ ਅ, ਤੁਸੀਂ ਦੇਖ ਸਕਦੇ ਹੋ Jaan Mahal ਹੈ, ਬਿਲਡਿੰਗ ਦਾ ਨਾਂ ਹੈ ਇਹ, ਉਹ ਅੰਡਰ ਕੰਸਟਰਕਸ਼ਨ ਬਿਲਡਿੰਗ ਹੈ। ਇਹਦੇ ਵਿੱਚ ਜਸਬੀਰ ਸਿੰਘ ਮਹਿਲ ਆਪਣੀ ਪਰਿਵਾਰ ਦੇ ਨਾਲ ਰਹਿੰਦਾ ਸੀਗਾ ਔਰ ਇਹੀ ਗੱਲ ਹੈ ਕਿ ਉਹਦਾ ਜੋ ਕੰਟੈਕਟ ਹੈ ਜੋਤੀ ਮਲਹੋਤਰਾ ਦੇ ਨਾਲ ਸੀਗਾ। ਸਰ, ਕੁਝ ਕੁਝ ਜਾਣਦੇ ਹੋ ਤੁਸੀਂ ਜਸਬੀਰ ਸਿੰਘ ਦੇ ਬਾਰੇ?
ਜਸਵੀਰ ਕੌਣ ਸੀ? ਜੋ ਇੱਥੇ ਮਾਲਾ ਤੋਂ ਆ?
ਜੋ ਜਿਹਨੂੰ ਅਰੈਸਟ ਕੀਤਾ ਹੈ ਸਰ।
ਮੇਰਾ ਤਾਂ ਪਿੰਡ ਥੋੜਾ ਦੂਰ ਆ, ਉਹਦੇ ਕਰਕੇ ਮੈਨੂੰ ਪਤਾ ਨਹੀਂ ਜਸਵੀਰ ਸਿੰਘ ਕੌਣ ਆ।
ਹੂੰ
ਕਾਹਦੇ ਵਾਸਤੇ ਅਰੈਸਟ ਕਰੇ ਉਹਨੂੰ?
ਉਹ ਜੋਤੀ ਮਲਹੋਤਰਾ ਤੇ ਪਾਕਿਸਤਾਨ ਦੇ ਲਿੰਕ ਸੀਗਾ, ਤਾਂ ਇਹ ਯੂਟਿਊਬਰ ਹੈਗਾ ਅਹ, ਜਿਸ ਦਾ ਅਸੀਂ ਦਿਖਾ ਰਹੇ ਹਾਂ ਘਰ। ਔਰ ਅਹ, ਹੁਣ ਵੀ ਤੁਸੀਂ ਦੇਖ ਸਕਦੇ ਹੋ ਮੀਡੀਆ ਦੇ ਲੋਕ ਵੀ ਖੜੇ ਹੈ ਹੁਣ। ਔਰ ਅ, ਇੱਕ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਅ, ਗੱਲ ਹੈ ਕਿ ਕੰਟੈਕਟ ਸੀਗਾ, ਡੇਢ ਸੌ ਕੰਟੈਕਟ ਸੀਗੇ, ਉਹਦੇ ਵਿੱਚ ਕਈ ਪਾਕਿਸਤਾਨ ਇੰਟੈਲੀਜੈਂਸ ਦੇ ਅਫਸਰ ਸੀਗੇ, ਕਈ ਅ, ਪਾਕਿਸਤਾਨ ਇੰਟੈਲੀਜੈਂਸ ਆਫੀਸ਼ੀਅਲਸ ਆਪਰੇਟਿਵ ਸੀਗੇ, ਤਾਂ ਉਹਦੇ ਨਾਲ ਸੰਪਰਕ ਸੇ ਸੀਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਅੰਡਰ ਕੰਸਟਰਕਸ਼ਨ ਇਹ ਘਰ ਹੈਗਾ। ਔਰ ਖਾਸ ਤਾਂ ਗੱਲ ਹੈ ਕਿ ਉਹ ਜੋਤੀ ਮਲਹੋਤਰਾ ਨੂੰ ਵੀ ਜਾਣਦਾ ਸੀਗਾ, ਪਾਕਿਸਤਾਨ ਡੇ 'ਚ ਉਹ ਗਿਆ ਵੀ ਸੀਗਾ ਪਾਕਿਸਤਾਨ ਹਾਈ ਕਮਿਸ਼ਨ, ਔਰ ਦਾਨਿਸ਼ ਔਰ ਸ਼ਾਕਿਰ ਏਲੀਅਸ ਜੱਟ ਰੰਧਾਵਾ ਅ, ਉਹਦੇ ਨਾਲ ਵੀ ਸੰਪਰਕ 'ਚ ਸੀਗਾ। जैसे अ, पंजाब पुलिस ने उनको पकड़ा है और बोला है अ, कि एस्पियोनाज करते हैं, अ, कितना जानते हैं आप लोग और इससे कितना शॉक्ड हैं, कितनी शॉकिंग बात है ये?
ਹਾਂਜੀ। ਨਹੀਂ, ਸ਼ੌਕਿੰਗ ਤਾਂ ਹੈ ਜੀ। ਹੁਣ ਇੱਥੇ ਤਾਂ ਜੀ ਗਾਉਂ ਵਿੱਚ ਤਾਂ ਠੀਕ ਤਾਂ ਜੀ, ਹੁਣ ਬਾਕੀ ਉੱਥੇ ਦਾ ਤਾਂ ਪਤਾ ਨਹੀਂ, ਬਾਹਰ ਅੰਦਰ ਜਾਂਦਾ ਤਾਂ ਜੀ।
हम्म। हम्म।
ਹਾਂਜੀ ਹਾਂ।
पर जैसे अ, पूरे स्टेट में कई लोगों को पकड़ा है, अब यूट्यूबर्स को भी पकड़ा है और ज्योति मल्होत्रा को भी पकड़ा है, तो क्या आप लोग क्या जानते थे, मीन्स उनका यूट्यूब कितना पॉपुलर था?
ਹਾਂਜੀ। ਨਹੀਂ ਮੈਡਮ, ਹਮ तो देखते नहीं जी उसको, ਯਾਨੀ ਕਿ ਉਹਨੇ ਚੈਨਲ ਚਲਾਇਆ ਹੁੰਦਾ ਜੀ Jaan Mahal ਨਾਂ ਦਾ ਇੱਕ ਜੀ।
हम्म,
ਉਹ ਬਾਕੀ ਬਾਹਰ ਵੀ ਗਿਆ ਜੀ ਪਹਿਲਾਂ ਘੁੰਮ, ਵੈਸੇ ਵੀ ਪਹਿਲਾਂ ਬਾਹਰ ਗਿਆ ਜੀ ਨਾਰਵੇ ਸਾਈਡ, ਉਹਦੇ ਬਾਅਦ ਹੁਣ ਟੂਰ ਟਾਰ ਪਰ ਜਾਂਦਾ ਜੀ, ਕੈਨੇਡਾ ਕਨੂਡਾ ਵੀ ਜਾ ਕੇ ਆਇਆ ਜੀ।
हम्म, हम्म।
ਬਾਕੀ ਤਾਂ ਜੀ ਦੇਖੋ ਸਾਨੂੰ ਪਤਾ ਨਹੀਂ ਇੰਨਾ।
वैसे स्वभाव कैसा था और क्या
ਨਹੀਂ, ਸੁਭਾਅ ਠੀਕ ਤਾ ਜੀ, ਗਾਉਂ ਮੈਂ ਸੁਭਾਅ ਠੀਕ ਤਾ ਜੀ।
हम्म, हम्म।
ਹਾਂਜੀ ਹਾਂ।
लोग क्या जानते हैं उनके बारे में, आप लोग क्या जानते हैं उनके बारे में?
ਨਹੀਂ, ਹੁਣ ਅਸੀਂ ਤਾਂ ਜੀ ਦੇਖੋ ਇੰਨਾ ਕੁ ਜਾਣਦੇ, ਸਾਡੇ ਗਾਉਂ ਦਾ ਪਿੰਡ ਦਾ ਹੈਗਾ ਜੀ, ਠੀਕ ਹੈ ਜੀ। ਬਾਕੀ ਤਾਂ ਅਮ, ਮਿਲਦਾ ਗਿਲਦਾ ਜਿੱਕਣਾ ਹੋਰ ਲੋਕ ਮਿਲਦੇ ਆ ਜੀ।